ਮੈਂ ਬਾਏ ਕਰਨਾ ਚਾਹਾਂ ਤੇ ਮੈਂ ਬਾਏ ਕਰਕੇ ਉਹਨੂੰ ਫਲਾਈ ਕਰ ਸਕਦੀ ਹਾਂ?
ਵਿਦਆਊਟ ਹੈਵਿੰਗ ਅ ਲਾਇਸੈਂਸ ਤੁਸੀਂ ਫਲਾਈ ਨਹੀਂ ਕਰ ਸਕਦੇ।
ਆਪਾਂ ਕੋਰਸ ਕਰੇ ਬਿਨਾ ਉਹਨੂੰ ਬਾਏ ਵੀ ਨਹੀਂ ਕਰ ਸਕਦੇ।
ਜਿਸ ਡਰੋਨ ਦੇ ਵਿੱਚ ਤੁਹਾਡਾ ਕੋਈ ਪੇਲੋਡ ਹੈਗਾ, ਉਹ ਕੋਈ ਵਜਨ ਚੱਕਣ ਵਾਲਾ ਹੈ ਜਾਂ ਕੋਈ ਕੁਝ ਡਿਸਟਰੋਏ ਉਹ ਕਰ ਸਕਦਾ, ਉਹ ਤੁਸੀਂ ਫਲਾਈ ਨਹੀਂ ਕਰ ਸਕਦੇ।
ਤੇ ਤੁਸੀਂ ਕਹਿੰਦੇ ਹੋ ਆਰਮਡ ਫੋਰਸਸ ਨੂੰ ਵੀ ਬਣਾ ਕੇ ਦਿੰਦੇ ਹੋ, ਹਨਾ? ਤੇ ਪੁਲਿਸ ਤੇ ਆਰਮੀ ਲਈ ਕਿਵੇਂ ਦਾ ਯੂਜ਼ੇਜ ਰਹਿੰਦਾ ਆ?
ਮੈਮ, ਪੁਲਿਸ ਦੇ ਵਿੱਚ ਜਿਹੜਾ ਡਰੋਨ ਯੂਜ਼ ਹੁੰਦਾ, ਉਹ ਲਾਅ ਇਨਫੋਰਸਮੈਂਟ ਵਾਸਤੇ ਯੂਜ਼ ਹੁੰਦਾ ਹੈ। ਪੁਲਿਸ ਦਾ ਕੰਮ ਹੈਗਾ ਕਾਨੂੰਨ ਦੀ ਵਿਵਸਥਾ ਨੂੰ ਬਣਾਏ ਰੱਖਣਾ। ਉਹਨਾਂ ਦਾ ਕੰਮ ਹੈਗਾ ਕਰਾਊਡ ਮੋਨੀਟਰਿੰਗ ਕਰਨਾ।
ਡਰੋਨਸ ਕਿੱਥੇ-ਕਿੱਥੇ ਯੂਜ਼ ਹੁੰਦੇ ਨੇ, ਪਹਿਲਾਂ ਤਾਂ ਸਾਨੂੰ ਇਹ ਦੱਸੋ, ਕਿਉਂਕਿ ਵਾਰ ਵਿੱਚ ਜਿਹੜੇ ਡਰੋਨਸ ਯੂਜ਼ ਹੋਏ, ਮੈਨੂੰ ਲੱਗਦਾ ਬਹੁਤੇ ਲੋਕਾਂ ਨੂੰ ਨਹੀਂ ਪਤਾ ਸੀ ਕਿ ਵਾਰ ਵਿੱਚ ਡਰੋਨਸ ਵੀ ਯੂਜ਼ ਹੁੰਦੇ।
ਬਹੁਤ ਐਡਵਾਂਸ ਡਰੋਨ ਸਾਡੇ ਯੂਜ਼ ਹੋਏ ਹੈ, ਜਿਨ੍ਹਾਂ ਨੇ ਕਾਊਂਟਰ ਅਟੈਕ ਜਿਹੜੇ ਸਾਡੇ ਐਨੀਮੀਜ਼ ਹੈ ਉਹਨਾਂ ਦੇ ਡਰੋਨਸ ਤੇ ਕੀਤਾ ਹੈਗਾ। ਸਰਵੇਲਾਂਸ ਦੇ ਵਿੱਚ ਸਾਡੇ ਕਾਫੀ ਡਰੋਨ ਯੂਜ਼ ਹੋਏ ਹੈ।
ਜਦੋਂ ਆਪਾਂ ਸਰਵੇਲੈਂਸ ਦੀ ਗੱਲ ਕਰਦੇ ਹਾਂ ਤਾਂ ਜਿਹੜੇ ਉਹਦੇ ਵਿੱਚ ਕੈਮਰਾਜ਼ ਹੁੰਦੇ ਆ, ਉਹ ਡਾਟਾ ਨੂੰ ਫੀਡ ਕਰਦੇ ਆ ਜਾਂ ਨਾਲ ਦੀ ਨਾਲ ਉਹਨੂੰ ਦੇਖ ਸਕਦੇ ਆ?
ਲਾਈਵ ਫੀਡ ਵੀ ਤੁਹਾਡੇ ਕੋਲ ਆਉਂਦੀ ਹੈ, ਤੁਸੀਂ ਉਹਦੇ 'ਚ ਸਟੋਰ ਵੀ ਕਰ ਸਕਦੇ ਹੋ।
ਤੇ ਜੇ ਮੈਂ ਡਰੋਨਸ ਦੀ ਗੱਲ ਕਰਾਂ, ਇਹਦੀ ਰੇਂਜ ਦਾ ਕੀ ਹਿਸਾਬ ਹੁੰਦਾ ਹੈ? ਮਤਲਬ ਜਿਹੜੇ ਨਾਰਮਲ ਡਰੋਨਸ ਹੁੰਦੇ ਆ ਉਹਦੇ ਨਾਲੋਂ ਹੋਰ ਜਿਹੜੇ ਤੁਸੀਂ ਕਈ ਤਰ੍ਹਾਂ ਦੇ ਡਰੋਨਸ ਬਣਾਉਂਦੇ, ਥੋੜਾ ਮੈਨੂੰ ਰੇਂਜ ਬਾਰੇ ਜ਼ਰੂਰ ਦੱਸੋ।
ਸਾਡਾ ਯੂਜ਼ ਕੀ ਹੈ, ਰਿਕੁਆਇਰਮੈਂਟ ਕੀ ਹੈ, ਉਹਦੇ ਅਕੋਰਡਿੰਗ ਤੁਸੀਂ ਡਰੋਨ ਦੀ ਰੇਂਜ ਨੂੰ ਐਕਸਟੈਂਡ ਕਰੋਗੇ।
ਫਿਰ ਇਹ ਤਾਂ ਜੌਬ ਤੇ ਵੀ ਖਤਰਾ ਆ ਗਿਆ AI।
ਜਾਂ AI ਹੈ, ਤੁਸੀਂ ਕਹਿ ਲਓ AI auto AI ਜਿਹੜਾ ਕੰਮ ਕਰ ਰਹੀ ਹੈਗੀ, ਬੈਕ ਐਂਡ 'ਚ ਉਹਨੂੰ ਡਾਟਾ ਤਾਂ ਦਿੱਤਾ ਹੋਇਆ ਨਾ। ਡਾਟਾ ਫੀਡ ਕਰਨ ਵਾਲਾ ਕੌਣ ਹੈ? ਪਰਸਨ ਹੈ। ਪਰਸਨ ਕੌਣ ਹੈ? ਤੁਸੀਂ ਤੇ ਮੈਂ।
ਜਦੋਂ ਆਪਾਂ ਡਰੋਨਸ ਦੀ ਗੱਲ ਕਰਦੇ ਹਾਂ ਕਿ ਕੁਝ ਡਰੋਨਸ ਬੈਨ ਵੀ ਨੇ ਜਾਂ ਕੁਝ ਏਰੀਆਜ਼ ਜਿੱਥੇ ਡਰੋਨ ਨਹੀਂ ਫਲਾਈ ਕੀਤੇ ਜਾ ਸਕਦੇ?
ਚਾਈਨੀਜ਼ ਡਰੋਨ ਹੈਗੇ, ਉਹਨਾਂ ਤੇ ਬੈਨ ਲਾਇਆ ਹੋਇਆ। ਚੰਡੀਗੜ੍ਹ, ਮੋਹਾਲੀ ਇਸ ਟਾਈਮ ਤੇ ਰੈੱਡ ਜ਼ੋਨ ਹੈਗਾ, ਤੁਸੀਂ ਡਰੋਨ ਫਲਾਈ ਨਹੀਂ ਕਰ ਸਕਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਨ ਤੇ ਤੁਸੀਂ ਦੇਖ ਰਹੇ ਹੋ the Punjabi link. ਅੱਜ ਦਾ ਟੌਪਿਕ ਡਰੋਨ ਹੈ। ਡਰੋਨ ਬਾਰੇ ਗੱਲਾਂ ਬਾਤਾਂ ਕਰਾਂਗੇ ਕਿ ਜਦੋਂ ਅਸੀਂ ਡਰੋਨ ਦੀ ਗੱਲ ਕਰਦੇ ਹਾਂ ਨਾ, ਉਦੋਂ ਨਾਰਮਲ ਛੋਟੇ ਜਿਹੇ ਡਰੋਨ ਸਾਡੇ ਸਾਹਮਣੇ ਆਉਂਦੇ ਆ ਜਿਨ੍ਹਾਂ ਨਾਲ ਵੀਡੀਓਜ਼ ਬਣਦੀਆਂ ਨੇ, ਬਟ ਇਸ ਵਾਰ ਦੇ ਵਿੱਚ ਪਤਾ ਚੱਲਿਆ ਕਿ ਡਰੋਨ ਕਿੰਨੇ ਕੁ ਖਤਰਨਾਕ ਤੇ ਕਿੰਨੇ ਵਿਸ਼ਾਲ ਹੋ ਸਕਦੇ ਨੇ, ਕਿੰਨਾ ਕੁ ਉਹ ਦੁਸ਼ਮਣਾਂ ਦਾ ਜੋ ਵੀ ਨੁਕਸਾਨ ਉਹਨਾਂ ਨੇ ਕੀਤਾ। ਸੋ ਇਸ ਟੌਪਿਕ ਤੇ ਆਪਾਂ ਗੱਲਾਂ ਬਾਤਾਂ ਕਰਾਂਗੇ ਚੰਡੀਗੜ੍ਹ ਇੰਸਟੀਚਿਊਟ ਆਫ ਡਰੋਨਸ ਦੇ CEO Sunny Kumar ji ਦੇ ਨਾਲ। ਪਹਿਲਾਂ ਤਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਡਰੋਨਸ ਦੇ ਟੌਪਿਕ ਤੇ ਗੱਲ ਕਰਾਂਗੇ।
ਠੀਕ ਹੈ।
ਡਰੋਨਸ ਕਿੱਥੇ-ਕਿੱਥੇ ਯੂਜ਼ ਹੁੰਦੇ ਨੇ, ਪਹਿਲਾਂ ਤਾਂ ਸਾਨੂੰ ਇਹ ਦੱਸੋ, ਕਿਉਂਕਿ ਵਾਰ ਵਿੱਚ ਜਿਹੜੇ ਡਰੋਨਸ ਯੂਜ਼ ਹੋਏ, ਮੈਨੂੰ ਲੱਗਦਾ ਬਹੁਤੇ ਲੋਕਾਂ ਨੂੰ ਨਹੀਂ ਪਤਾ ਸੀ ਕਿ ਵਾਰ ਵਿੱਚ ਡਰੋਨਸ ਵੀ ਯੂਜ਼ ਹੁੰਦੇ ਨੇ।
ਮੈਮ, ਜਿਹੜਾ ਡਰੋਨ ਹੈਗਾ, ਅੱਜ ਦੀ ਡੇਟ ਦੇ ਵਿੱਚ ਹਰ ਇੰਡਸਟਰੀ 'ਚ ਯੂਜ਼ ਹੋ ਰਿਹਾ। ਵੀਡੀਓਗ੍ਰਾਫੀ ਤੋਂ ਤੁਸੀਂ ਲੈ ਲਓ, ਤੁਸੀਂ ਦੇਖਿਆ ਹੋਣਾ ਮੈਰਿਜਸ 'ਚ ਬਹੁਤ ਡਰੋਨਸ ਯੂਜ਼ ਹੁੰਦੇ ਆ, ਐਂਟਰਟੇਨਮੈਂਟ ਇੰਡਸਟਰੀ ਦੇ ਵਿੱਚ, ਬਾਲੀਵੁੱਡ ਦੇ ਵਿੱਚ, ਹਾਲੀਵੁੱਡ ਦੇ ਵਿੱਚ ਤੇ ਤੁਹਾਡਾ ਕੰਸਟਰਕਸ਼ਨ ਲਾਈਨ ਦੇ ਵਿੱਚ, ਹਾਈਵੇਜ਼ ਅਥਾਰਟੀਜ਼ ਯੂਜ਼ ਕਰ ਰਹੀ ਹੈ, ਮੈਡੀਕਲ ਲਾਈਨ ਦੇ ਵਿੱਚ ਡਰੋਨ ਯੂਜ਼ ਹੋ ਰਿਹਾ, ਪੁਲਿਸ, ਆਰਮੀ, ਐਗਰੀਕਲਚਰ ਸੈਕਟਰ 'ਚ ਸਾਡੇ ਜਿਹੜੇ ਡਰੋਨਸ ਹੈਗੇ ਆ, ਉਹ ਬਹੁਤ ਜ਼ਿਆਦਾ ਯੂਜ਼ ਹੋ ਰਹੇ ਹਨ।
ਤੇ ਤੁਸੀਂ ਮੈਨੂਫੈਕਚਰਿੰਗ ਕਰਦੇ ਹੋ?
ਜੀ।
ਤੁਸੀਂ ਕਿਸ ਤਰ੍ਹਾਂ ਦੇ ਡਰੋਨਸ ਬਣਾ ਰਹੇ ਹੋ?
ਅਸੀਂ ਇਸ ਟਾਈਮ ਕਸਟਮਾਈਜੇਸ਼ਨ ਆਫ ਡਰੋਨਸ ਦੇ ਵਿੱਚ ਕੰਮ ਕਰ ਰਹੇ ਹਾਂ as per the requirement of our client. ਜਿਹੜੇ ਸਾਡੇ ਮੇਜਰ ਕਲਾਇੰਟ ਹੈਗੇ ਆ, ਉਹ ਆਰਮ ਫੋਰਸ ਏਰੀਆ ਸਾਡਾ ਹੈਗਾ ਹੈ, ਜਿੱਥੇ ਅਸੀਂ ਕਸਟਮਾਈਜੇਸ਼ਨ ਆਫ ਡਰੋਨਸ ਸਾਡੇ ਸਪਲਾਈ ਕਰਦੇ ਹਾਂ as per the requirement of client.
ਜਿਹੜੇ ਵਾਰ ਵਿੱਚ ਯੂਜ਼ ਹੋਏ, ਉਹ ਕਿਵੇਂ ਦੇ ਸੀਗੇ? ਮਤਲਬ ਜਿਹੜੇ ਨਾਰਮਲੀ ਯੂਜ਼ ਹੁੰਦੇ ਆ, ਵੈਸੇ ਤਾਂ ਉਹ ਬਹੁਤ ਵੱਡੇ ਲੈਵਲ ਦੇ ਹਨਾ, ਆਪਾਂ ਕੰਪੈਰੀਜ਼ਨ ਤਾਂ ਕੋਈ ਕਰ ਨਹੀਂ ਸਕਦੇ, ਬਟ ਥੋੜਾ ਜਿਹਾ ਉਹਦੇ ਬਾਰੇ ਜ਼ਰੂਰ ਦੱਸੋ ਕਿ ਉਹ ਕਿਵੇਂ ਦੇ ਡਰੋਨ ਸੀਗੇ।
ਮੈਮ, ਜਿਹੜੇ ਵਾਰ ਦੇ ਵਿੱਚ ਡਰੋਨ ਯੂਜ਼ ਹੋਏ ਆ, ਉਹਦੇ ਬਾਰੇ ਬਹੁਤ ਜ਼ਿਆਦਾ ਡੀਪ ਤਾਂ ਅਸੀਂ ਗੱਲ ਨਹੀਂ ਕਰ ਸਕਦੇ। ਤੇ ਤੁਸੀਂ ਸਾਡੇ ਵਾਲੇ ਡਰੋਨਸ ਦੀ ਗੱਲ ਕਰ ਰਹੇ ਹੋ ਜਾਂ ਉਧਰ ਵਾਲੇ ਡਰੋਨਸ ਦੀ ਗੱਲ ਕਰ ਰਹੇ ਹੋ?
ਆਪਾਂ ਆਪਣੇ ਦੀ ਕਰਾਂਗੇ।
ਆਪਣੇ ਵਾਲੇ ਬਹੁਤ ਐਡਵਾਂਸ ਡਰੋਨ ਸਾਡੇ ਯੂਜ਼ ਹੋਏ ਹੈ, ਜਿਨ੍ਹਾਂ ਨੇ ਕਾਊਂਟਰ ਅਟੈਕ ਜਿਹੜੇ ਸਾਡੇ ਐਨੀਮੀਜ਼ ਹੈ ਉਹਨਾਂ ਦੇ ਡਰੋਨਸ ਤੇ ਕੀਤਾ ਹੈਗਾ। ਸਰਵੇਲਾਂਸ ਦੇ ਵਿੱਚ ਸਾਡੇ ਕਾਫੀ ਡਰੋਨ ਯੂਜ਼ ਹੋਏ ਹੈ, ਤਾਂ ਇਸ ਪਰਪਸ ਲਈ ਅਸੀਂ ਡਰੋਨ ਯੂਜ਼ ਕੀਤੇ ਹੈ ਕਾਊਂਟਰ ਕਰਨ ਵਾਸਤੇ।
ਤੇ ਯੰਗਸਟਰਸ ਦਾ ਤੁਸੀਂ ਜਿਵੇਂ ਸਿਖਾਉਂਦੇ ਵੀ ਹੋ ਹਨਾ, ਤੇ ਕਿਵੇਂ ਦਾ ਰੁਝਾਨ ਤੁਸੀਂ ਯੰਗਸਟਰਸ ਵਿੱਚ ਦੇਖ ਰਹੇ ਹੋ?
ਯੰਗਸਟਰਸ ਜਿਹੜੇ ਹੈਗੇ ਆ, ਅੱਜ ਦੀ ਡੇਟ ਦੇ ਵਿੱਚ ਗਵਰਨਮੈਂਟ ਆਫ ਇੰਡੀਆ ਦੀ ਬਹੁਤ ਜ਼ਿਆਦਾ ਸਕੀਮਸ ਹੈਗੀਆਂ ਡਰੋਨਸ ਨੂੰ ਲੈ ਕੇ, ਐਜ਼ ਵੈਲ ਐਜ਼ ਜਿਹੜੇ ਆਪਣੇ ਯੂਥ ਹੈਗੇ ਆ, 10th, ਪਲੱਸ 2 ਦੇ ਪਾਸ ਆਊਟ ਸਟੂਡੈਂਟਸ ਹੈਗੇ ਆ, ਉਹ ਡਰੋਨ ਪਾਇਲਟ ਦਾ ਕੋਰਸ ਕਰਦੇ ਆ। ਜਿਹੜੇ ਟੈਕਨੀਕਲ ਬੱਚੇ ਸਾਡੇ ਹੈਗੇ ਆ, ਡਿਪਲੋਮਾ ਡਿਗਰੀ ਵਾਲੇ, ਉਹ ਡਰੋਨ ਅਸੈਂਬਲਿੰਗ ਰਿਪੇਅਰਿੰਗ ਦਾ ਕੋਰਸ ਕਰਦੇ ਹੈਗੇ ਆ, ਜਿਹਦੇ ਵਿੱਚ ਉਹ ਆਪਣਾ ਫਿਊਚਰ ਦੇਖਦੇ ਆ, either they are going to start their own work or they can work with any industry.
Okay, own work ਕਿਹਨੂੰ ਕਹਿੰਦੇ ਹੋ?
ਓਨ ਵਰਕ ਅਸੀਂ ਕਹਿੰਦੇ ਆ ਵੀ ਜਿਵੇਂ ਮੈਂ ਜਾਂ ਤੁਸੀਂ ਹੈਗੇ ਹੋ, ਅਸੀਂ ਡਰੋਨ ਦੀ ਨੌਲੇਜ ਲਈ, ਅਸੀਂ ਮੰਨ ਲਓ ਸਿੰਪਲ ਜਿਹੀ ਲੈਂਗੁਏਜ, ਅਸੀਂ ਡਰੋਨ ਦਾ ਲਾਇਸੈਂਸ ਲਿਆ ਡਰੋਨ ਚਲਾਉਣ ਵਾਸਤੇ। ਜਿਵੇਂ ਸਾਡੇ ਕੋਲ ਗੱਡੀ ਦਾ ਲਾਇਸੈਂਸ ਹੁੰਦਾ ਹੈ, ਗੱਡੀ ਦਾ ਲਾਇਸੈਂਸ ਲੈਣ ਤੋਂ ਬਾਅਦ ਸਾਡੇ ਕੋਲ ਇੱਕ ਪ੍ਰਾਈਵੇਟ ਹੈਗਾ, ਇੱਕ ਕਮਰਸ਼ੀਅਲ ਹੈਗਾ। ਜੇ ਤੁਸੀਂ ਕਮਰਸ਼ੀਅਲ ਲਾਇਸੈਂਸ ਲਿਆ ਹੋਇਆ ਕਾਰ ਦਾ, ਤੁਸੀਂ ਚਲਾ ਰਹੇ ਹੋ, ਉਹਦੇ ਤੋਂ ਤੁਸੀਂ ਅਰਨਿੰਗ ਕਰ ਰਹੇ ਹੋ। ਜਿਵੇਂ ਡਰੋਨ ਦਾ ਤੁਸੀਂ ਲਾਇਸੈਂਸ ਲਿੱਤਾ ਹੋਇਆ, ਉਹਨੂੰ ਤੁਸੀਂ ਯੂਜ਼ ਕਰ ਸਕਦੇ ਹੋ ਫੋਰ ਐਂਟਰਟੇਨਮੈਂਟ ਇੰਡਸਟਰੀ ਦੇ ਵਿੱਚ ਡਰੋਨ ਫਲਾਈਂਗ ਲਈ, ਠੀਕ ਹੈ। ਉਸ ਤੋਂ ਬਾਅਦ ਕਾਰਪੋਰੇਟ ਸੈਕਟਰਸ ਹੈਗੇ ਆ, ਗਵਰਨਮੈਂਟ ਸੈਕਟਰਸ ਹੈਗੇ ਆ, ਜਿਹਦੇ ਥਰੂ ਤੁਹਾਨੂੰ ਸੈਲਰੀਜ਼ ਵਧੀਆ ਪੇਡ ਹੁੰਦੀ ਹੈ, ਤੁਹਾਨੂੰ ਜੌਬ ਮਿਲਦੀ ਹੈ।
ਤੇ ਹੁਣ ਤੁਸੀਂ, ਜੇ ਮੈਂ ਕਹਾਂ ਕਿ ਤੁਸੀਂ ਸਿਖਾਉਂਦੇ ਵੀ ਹੋ, ਬਣਾਉਣਾ ਵੀ ਸਿਖਾਉਂਦੇ ਹੋ, ਉਡਾਉਣਾ ਵੀ ਸਿਖਾਉਂਦੇ ਹੋ, ਕਿਹਦੇ ਵਿੱਚ ਤੁਸੀਂ ਜ਼ਿਆਦਾ ਰੁਝਾਨ ਦੇਖ ਰਹੇ ਹੋ? ਬਣਾਉਣ ਦੇ ਵਿੱਚ ਵੀ ਬੱਚਿਆਂ ਨੂੰ, ਯੰਗਸਟਰਸ ਨੂੰ ਓਨਾ ਇੰਟਰਸਟ ਹੈਗਾ ਜਿੰਨਾ ਉਡਾਉਣ 'ਚ ਹੈ?
ਬਣਾਉਣ 'ਚ ਬਹੁਤ ਜ਼ਿਆਦਾ ਇੰਟਰਸਟ ਹੈਗਾ, ਕਿਉਂਕਿ ਉਹਦੇ ਵਿੱਚ ਡੇ ਬਾਈ ਡੇ ਕੁਝ ਨਿਊ ਚੈਲੰਜਸ ਹੈਗੇ। ਆਪਾਂ ਹੋਰ ਕੀ ਕੁਝ ਕਰ ਸਕਦੇ ਹਾਂ, ਆਪਾਂ ਹੋਰ ਕਿਹੜੀ ਐਡਵਾਂਸ ਟੈਕਨੋਲੋਜੀ ਦੇ ਵਿੱਚ ਯੂਜ਼ ਕਰ ਸਕਦੇ ਹਾਂ, ਮਲਟੀਪਲ ਇਲੈਕਟ੍ਰੋਨਿਕਸ ਤੋਂ ਆਪਾਂ ਹੋਰ ਕਿਵੇਂ ਮੋਡੀਫਾਈ ਕਰ ਸਕਦੇ ਹਾਂ, ਮੇਕ ਇਨ ਇੰਡੀਆ ਦੇ ਅੰਦਰ ਆਪਾਂ ਕਿਵੇਂ ਹੋਰ ਵਧੀਆ ਡਰੋਨਸ ਬਣਾ ਸਕਦੇ ਹਾਂ। ਇਹਦੇ 'ਚ ਬੱਚਿਆਂ ਦਾ ਬਹੁਤ ਇੰਟਰਸਟ ਹੈ।
ਓਕੇ, ਤੇ ਸਕੋਪ ਕੀ ਦੇਖਦੇ ਹੋ?
ਸਕੋਪ ਮੈਮ, ਸਕੋਪ ਤਾਂ ਬਹੁਤ ਜ਼ਿਆਦਾ ਹੈਗਾ ਅੱਜ ਦੀ ਡੇਟ ਦੇ ਵਿੱਚ ਡਰੋਨ ਇੰਡਸਟਰੀ 'ਚ, ਕਿਉਂਕਿ ਤੁਸੀਂ ਕਿਤੇ ਵੀ ਚਲੇ ਜਾਓ, ਪ੍ਰਾਈਵੇਟ ਸੈਕਟਰ 'ਚ, ਗਵਰਨਮੈਂਟ ਸੈਕਟਰ 'ਚ, ਪ੍ਰਾਈਵੇਟ ਯੂਨੀਵਰਸਿਟੀਜ਼, ਕਾਲਜਿਸ, ਉਹਨਾਂ ਦੇ ਕੋਲ ਆਪ ਦੇ ਡਰੋਨ ਸੈਂਟਰਸ ਉਹਨਾਂ ਨੇ ਓਪਨ ਕੀਤੇ ਹੋਏ ਹੈ। ਸਾਡੇ ਵਰਗੀ ਇੰਡਸਟਰੀਜ਼ ਜਿਹੜੀ ਹੈਗੀ ਹੈ, ਕੰਪਨੀਜ਼ ਹੈਗੀ ਹੈ, ਉਹਨਾਂ ਨੇ ਵੀ ਡਰੋਨ ਟ੍ਰੇਨਿੰਗਸ ਦੇ ਓਪਨ ਕੀਤੇ ਹੋਏ ਹੈਗੇ ਆ। ਐਜ਼ ਵੈਲ ਐਜ਼ ਗਵਰਨਮੈਂਟ ਦੀ ਜਿਹੜੀ ਏਜੰਸੀਜ਼ ਹੈਗੀ ਹੈ, ਉਹਨਾਂ ਨੇ ਵੀ ਗਵਰਨਮੈਂਟ ਸੈਕਟਰ ਦੇ ਵਿੱਚ ਡਰੋਨ ਫਲਾਈਂਗ ਤੇ ਡਰੋਨ ਅਸੈਂਬਲਿੰਗ ਰਿਪੇਅਰਿੰਗ ਦੇ ਸੈਂਟਰ, ਕੋਰਸਿਸ ਸਟਾਰਟ ਕੀਤੇ ਹੋਏ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਇੱਕ ਸਾਡੇ ਤੁਸੀਂ ਕਹਿ ਸਕਦੇ ਹੋ ਇੱਕ ਪਲੇਟਫਾਰਮ ਹੈਗਾ ਡਰੋਨ ਦੀਦੀ ਕਰਕੇ, ਉਹਦੇ 'ਚ ਉਹ ਕਿਸਾਨ ਮਹਿਲਾਵਾਂ ਨੂੰ ਡਰੋਨ ਦੀ ਟ੍ਰੇਨਿੰਗ ਪ੍ਰੋਵਾਈਡ ਕਰਦੇ ਆ for operation only. Agriculture sector ਦੇ ਵਿੱਚ ਤੁਸੀਂ ਕਿਵੇਂ ਡਰੋਨ ਨੂੰ ਯੂਜ਼ ਕਰਨਾ।
ਤੇ ਜਦੋਂ ਨਾ ਆਪਾਂ ਕਹਿੰਦੇ ਹੁੰਦੇ ਆ ਕਈ ਵਾਰ ਕਿ ਪੰਜਾਬੀਆਂ ਹੱਥ 'ਚ ਕੋਈ ਚੀਜ਼ ਆ ਜਾਵੇ ਹਨਾ, ਉਹਦਾ ਯੂਜ਼ ਬਹੁਤ ਵਧੀਆ ਤਰੀਕੇ ਨਾਲ, ਬੜੇ ਕ੍ਰੀਏਟਿਵ ਨੇ। ਤੇ ਇੱਥੇ ਤੁਸੀਂ ਕੀ ਦੇਖਦੇ ਹੋ, ਜੇ ਡਰੋਨ ਹਰ ਕੋਈ ਚਲਾਉਣਾ ਸਿੱਖ ਵੀ ਰਿਹਾ ਹਨਾ, ਤੇ ਹਰ ਕੋਈ ਜੇ ਬਣਾ ਵੀ ਰਿਹਾ, ਤੇ ਉਹਦਾ ਯੂਜ਼ੇਜ ਕੀ ਕੁਝ ਗਲਤ ਵੀ ਹੋ ਸਕਦਾ ਹੈ?
ਮੈਮ, ਹਰ ਕਿਸੇ ਚੀਜ਼ ਦੇ ਫਾਇਦੇ ਵੀ ਹੈ, ਨੁਕਸਾਨ ਵੀ ਹੈਗੇ ਹੈ। ਹਰ ਇੱਕ ਬੰਦਾ, ਜੇ ਆਪਾਂ ਕਹੀਏ 100% ਆਪਣੇ ਇੰਡੀਅਨਸ ਡਰੋਨ ਚਲਾਉਣਾ ਸਿੱਖ ਰਹੇ, ਨਹੀਂ। ਜਿਨ੍ਹਾਂ ਦਾ ਇੰਟਰਸਟ ਹੈਗਾ, ਡਰੋਨ ਦੀ ਕੈਟਾਗਰੀਜ਼ ਹੈਗੀ ਹੈ, ਨੈਨੋ, ਸਮਾਲ, ਲਾਰਜ, ਇਸ ਤਰ੍ਹਾਂ ਦੇ ਨਾਲ ਡਰੋਨ ਦੀ ਕੈਟਾਗਰੀਜ਼ ਹੈਗੀ ਹੈ, ਛੋਟੇ ਵੱਡੇ ਡਰੋਨਸ। ਉਹ ਡਿਪੈਂਡ ਕਰਦਾ ਹੈ ਬੰਦਾ ਡਰੋਨ ਸਿੱਖ ਕਿਹੜਾ ਰਿਹਾ। ਜਿਹੜੇ ਫਲਾਈਂਗ ਵਾਲੇ ਫਲਾਈਂਗ ਲਈ ਸਿੱਖ ਰਹੇ ਹੈਗੇ ਆ, ਉਹਨਾਂ ਦਾ ਪਰਪਸ ਹੈ ਆਪਣਾ ਕੰਮ ਕਰਨਾ ਜਾਂ ਕਿਸੇ ਇੰਡਸਟਰੀ ਦੇ ਵਿੱਚ ਜਾ ਕੇ ਕੰਮ ਕਰਨਾ। ਜਿਵੇਂ ਕਿਸੇ ਨੇ ਫਲਾਈਂਗ ਦਾ ਕੋਰਸ ਕੀਤਾ ਹੋਇਆ, ਡਰੋਨ ਫਲਾਈਂਗ ਦਾ, ਉਹਦੇ ਕੋਲ ਲਾਇਸੈਂਸ ਹੈਗਾ, DGCA approved licence ਹੈਗਾ, ਉਹ ਕਿਸੇ ਇੰਡਸਟਰੀ ਨਾਲ ਜੁੜ ਕੇ ਉਹੀ ਕੰਮ ਕਰੇਗਾ ਨਾ, ਮੈਪਿੰਗ ਦਾ, ਸਰਵੇਇੰਗ ਦਾ, ਏਰੀਅਲ ਫੋਟੋਗ੍ਰਾਫੀ, ਵੀਡੀਓਗ੍ਰਾਫੀ ਦਾ। ਉਸ ਤੋਂ ਇਲਾਵਾ ਦੂਜੀ ਕੈਟਾਗਰੀ ਕਿਹੜੀ ਹੈਗੀ ਹੈ ਸਾਡੇ ਕੋਲ? ਜਿਹੜੇ ਡਰੋਨ ਸਾਡੇ ਐਗਰੀਕਲਚਰ ਸੈਕਟਰ ਦੇ ਵਿੱਚ ਯੂਜ਼ ਹੁੰਦੇ ਆ। ਜੇ ਉਹਨਾਂ ਦਾ ਉਸ ਤਰੀਕੇ ਦੇ ਡਰੋਨ ਦਾ ਲਾਇਸੈਂਸ ਲਿੱਤਾ ਹੋਇਆ, ਉਹ ਉਸੇ ਫੀਲਡ ਦੇ ਵਿੱਚ ਕੰਮ ਕਰੇਗਾ ਨਾ, for the pesticide spraying and all, we crop the health monitoring, everything ਉਹ ਕਿਵੇਂ ਕਰ ਸਕਦਾ ਹੈ, ਉਹਦਾ ਡਰੋਨ ਐਜ਼ ਅ ਸਰਵਿਸ ਉਹਨੂੰ ਯੂਜ਼ ਕਰ ਸਕਦਾ ਹੈ। ਤੇ ਨੁਕਸਾਨ ਦੀ ਜੇ ਆਪਾਂ ਗੱਲ ਕਰੀਏ, ਠੀਕ ਹੈ ਮੈਮ, ਇਹਦੇ ਨੁਕਸਾਨ ਵੀ ਹੈਗੇ ਹੈ, ਦੇਖਣਾ ਪੈਣਾ ਵੀ ਨੁਕਸਾਨ ਕਰਨ ਵਾਲਾ ਬੰਦਾ ਕੌਣ ਹੈ।
ਤੇ ਇਹਨੂੰ ਉਡਾ ਹਰ ਕੋਈ ਸਕਦਾ ਹੈ? ਮਤਲਬ ਜਿੱਦਾਂ ਆਪਾਂ ਬਾਏ ਕੀਤਾ, ਲਾਈਕ ਮੈਂ ਬਾਏ ਕਰਨਾ ਚਾਹਾਂ ਤੇ ਮੈਂ ਬਾਏ ਕਰਕੇ ਉਹਨੂੰ ਫਲਾਈ ਕਰ ਸਕਦੀ ਹਾਂ?
ਜੇ ਤੁਹਾਡੇ ਕੋਲ ਲਾਇਸੈਂਸ ਹੈ, ਤੁਸੀਂ ਫਲਾਈ ਕਰ ਸਕਦੇ ਹੋ।
ਓਕੇ, ਲਾਇਸੈਂਸ ਲੈਣਾ ਪਏਗਾ।
ਵਿਦਆਊਟ ਹੈਵਿੰਗ ਅ ਲਾਇਸੈਂਸ ਤੁਸੀਂ ਫਲਾਈ ਨਹੀਂ ਕਰ ਸਕਦੇ।
ਤੇ ਜਿੱਦਾਂ ਗੱਡੀਆਂ ਵੀ ਤਾਂ ਆਪਾਂ ਬਿਨਾਂ ਲਾਇਸੈਂਸ ਤੋਂ ਕਈ ਚਲਾਈ ਜਾਂਦੇ ਹਾਂ।
ਉਹ ਤਾਂ ਜਦੋਂ ਤੁਸੀਂ ਫੜੇ ਗਏ, ਫਿਰ ਤਾਂ ਜਿਹੜੀ ਗਵਰਨਮੈਂਟ ਦੇ ਨੋਰਮਸ ਹੈਗੇ ਆ, ਰੂਲਸ ਰੈਗੂਲੇਸ਼ਨ ਹੈ, ਉਹਦੇ ਅਗੇਂਸਟ ਪਨਿਸ਼ਮੈਂਟ ਹੈਗੀ ਹੈ, ਫਾਈਨਸ ਹੈਗੇ ਆ। ਰਾਈਟ, ਤਾਂ ਹੀ ਤਾਂ ਗਵਰਨਮੈਂਟ ਨੇ ਸਟਾਰਟ ਕੀਤਾ ਹੈ DGCA ਦੇ ਨਾਲ ਡਰੋਨ ਪਾਇਲਟ ਸਰਟੀਫਿਕੇਸ਼ਨ ਕੋਰਸਿਸ, ਤੇ ਜਿਹੜਾ ਫਲਾਈ ਕਰੇਗਾ ਉਹਦੇ ਕੋਲ ਸਰਟੀਫਿਕੇਟ ਹੋਣਾ ਚਾਹੀਦਾ ਹੈ। ਤੇ ਉਹ ਸਾਰਾ ਡੇਟਾ ਗਵਰਨਮੈਂਟ ਦੇ ਇੱਕ ਡੇਟਾਬੇਸ ਤੇ ਰੈਡੀ ਹੁੰਦਾ ਵੀ ਸਾਡੇ ਇੰਡੀਆ ਦੇ ਵਿੱਚ ਇੰਨੇ ਲੋਕਾਂ ਕੋਲ ਡਰੋਨ ਪਾਇਲਟ ਲਾਇਸੈਂਸ ਹੈਗੇ ਆ, ਇਹ ਇਹ ਪਾਇਲਟ ਅਵੇਲੇਬਲ ਹੈਗੇ ਆ ਜਾਂ ਇਹਨਾਂ ਦੇ ਕੋਲ ਅਥਾਰਟੀ ਹੈਗੀ ਡਰੋਨ ਫਲਾਈ ਕਰਨ ਦੀ।
ਓਕੇ, ਮਤਲਬ ਆਪਾਂ ਕੋਰਸ ਕਰੇ ਬਿਨਾਂ ਉਹਨੂੰ ਬਾਏ ਵੀ ਨਹੀਂ ਕਰ ਸਕਦੇ?
ਨਹੀਂ, ਤੁਸੀਂ ਬਾਏ ਕਰ ਸਕਦੇ ਹੋ। ਜਿਹੜੇ ਟੋਏ ਕੈਟਾਗਰੀ ਦੇ 250 ਗ੍ਰਾਮਸ ਤੋਂ ਘੱਟ ਜਿਹੜੇ ਡਰੋਨਸ ਹੈਗੇ, ਤੁਸੀਂ ਉਹਨੂੰ ਬਾਏ ਕਰਕੇ ਫਲਾਈ ਕਰ ਸਕਦੇ ਹੋ। ਜਿਸ ਡਰੋਨ ਦੇ ਵਿੱਚ ਤੁਹਾਡਾ ਕੋਈ ਪੇਲੋਡ ਹੈਗਾ, ਉਹ ਕੋਈ ਵਜਨ ਚੱਕਣ ਵਾਲਾ ਹੈ ਜਾਂ ਕੋਈ ਕੁਝ ਡਿਸਟਰੋਏ ਉਹ ਕਰ ਸਕਦਾ, ਉਹ ਤੁਸੀਂ ਫਲਾਈ ਨਹੀਂ ਕਰ ਸਕਦੇ। ਤੇ ਅਸੀਂ ਰਿਕਮੈਂਡ ਵੀ ਨਹੀਂ ਕਰਾਂਗੇ ਕਿਸੇ ਵੀ ਬੱਚੇ ਨੂੰ, ਕਿਸੇ ਵੀ ਯੂਥ ਨੂੰ, ਯੰਗਸਟਰ ਨੂੰ, ਤੁਸੀਂ ਵੀ ਐਦਾਂ ਦੇ ਡਰੋਨ ਫਲਾਈ ਨਾ ਕਰੋ। ਜੇ ਫਲਾਈ ਕਰਨਾ ਹੀ ਹੈ, ਤੁਸੀਂ ਆਪਣਾ ਪਰਚੇਸ ਕਰੋ। ਜੇ ਪਰਚੇਸ ਕਰਨ ਤੋਂ ਪਹਿਲਾਂ ਤੁਸੀਂ ਲਾਇਸੈਂਸ ਲੈਂਦੇ ਹੋ, ਉਹ ਬਹੁਤ ਵਧੀਆ ਗੱਲ ਹੈਗੀ ਹੈ।
ਤੇ ਤੁਸੀਂ ਕਹਿੰਦੇ ਹੋ ਆਰਮਡ ਫੋਰਸਸ ਨੂੰ ਵੀ ਬਣਾ ਕੇ ਦਿੰਦੇ ਹੋ, ਹਨਾ? ਤੇ ਪੁਲਿਸ ਤੇ ਆਰਮੀ ਲਈ ਕਿਵੇਂ ਦਾ ਯੂਜ਼ੇਜ ਰਹਿੰਦਾ ਆ?
ਮੈਮ, ਪੁਲਿਸ ਦੇ ਵਿੱਚ ਜਿਹੜਾ ਡਰੋਨ ਯੂਜ਼ ਹੁੰਦਾ, ਉਹ ਲਾਅ ਇਨਫੋਰਸਮੈਂਟ ਵਾਸਤੇ ਯੂਜ਼ ਹੁੰਦਾ ਹੈ। ਪੁਲਿਸ ਦਾ ਕੰਮ ਹੈਗਾ ਕਾਨੂੰਨ ਦੀ ਵਿਵਸਥਾ ਨੂੰ ਬਣਾਏ ਰੱਖਣਾ। ਉਹਨਾਂ ਦਾ ਕੰਮ ਹੈਗਾ ਕਰਾਊਡ ਮੋਨੀਟਰਿੰਗ ਕਰਨਾ, ਲਾਈਕ ਕਿਸੇ ਏਰੀਆ ਦੇ ਵਿੱਚ ਕਿੰਨਾ ਕਰਾਊਡ ਹੈਗਾ ਉਹਨੂੰ ਮੋਨੀਟਰ ਕਰਨਾ, ਏਰੀਅਲ ਇਨਸਪੈਕਸ਼ਨ ਕਰਨਾ। ਤੁਸੀਂ ਇੰਟਰਸੈਪਟਰ ਦੇਖੀ ਹੋਣੀ, PCR ਗੱਡੀ ਜਿਹਨੂੰ ਆਪਾਂ ਕਹਿੰਦੇ ਹਾਂ, ਹੈ ਨਾ? ਉਹ ਕੀ ਕਰਦੀ ਹੈ? ਉਹਦੇ 'ਚ ਦੋ ਆਪਣੇ ਪੁਲਿਸ ਦੇ ਮੁਲਾਜ਼ਮ ਹੁੰਦੇ ਆ, ਉਹ ਦੇਖਦੇ ਆ ਵੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਰਾਈਟ? ਤੇ ਡਰੋਨ ਦਾ ਕੰਮ ਹੈ ਉਸ ਕੰਮ ਨੂੰ ਸ਼ੋਰਟ ਟਾਈਮ ਦੇ ਵਿੱਚ ਜਲਦੀ ਕਰਨਾ। ਫੋਰ ਐਗਜ਼ਾਮਪਲ, ਜਿਵੇਂ ਆਪਾਂ ਏਅਰਪੋਰਟ ਅਥਾਰਟੀ ਤੇ ਨੀਅਰ ਬਾਏ ਹੈਗੇ ਆ, ਉਹਦੇ ਜਾਮ ਲੱਗਿਆ ਹੋਇਆ 2, 3, 4 ਕਿਲੋਮੀਟਰ ਤੱਕ ਦਾ ਜਾਮ ਹੈ। ਕਿਉਂ ਲੱਗਿਆ, ਕਿਸ ਕਾਰਨ ਲੱਗਿਆ? ਇਫ ਸਾਡੇ ਕੋਲ ਡਰੋਨ ਅਵੇਲੇਬਲ ਹੈਗਾ, ਅਸੀਂ ਉਹਨੂੰ ਫਲਾਈ ਕਰਕੇ ਦੇਖ ਸਕਦੇ ਹਾਂ ਵੀ ਇਹ ਕਰਾਊਡ ਨੂੰ ਕਿਵੇਂ ਆਪਾਂ ਮੋਨੀਟਰ ਕਰ ਸਕਦੇ ਹਾਂ। ਲਾਰਜ ਸਕੇਲ ਐਕਟੀਵਿਟੀਜ਼ ਹੈਗੀ ਹੈ, ਧਰਨਾ ਪ੍ਰਦਰਸ਼ਨਸ ਹੈਗੇ ਹੈ, ਕੁੰਭ ਮੇਲਾ ਟਾਈਪ ਦੀ ਤੁਸੀਂ ਚੀਜ਼ਾਂ ਕਹਿ ਸਕਦੇ ਹੋ, ਜਿਵੇਂ ਕੁੰਭ ਮੇਲਾ, ਇੰਨਾ ਵੱਡਾ ਕੁੰਭ ਮੇਲਾ ਸਾਡਾ ਹੋਇਆ ਸੀਗਾ, ਹੋਰ ਵੀ ਮੇਲੇ ਜਿਹੜੇ ਸਾਡੇ ਹੁੰਦੇ ਹੈਗੇ ਆ, ਉਹਨਾਂ 'ਚ ਇੰਨਾ ਜ਼ਿਆਦਾ ਕਰਾਊਡ ਹੁੰਦਾ ਹੈ। ਉਸ ਕਰਾਊਡ ਨੂੰ ਮੋਨੀਟਰ ਕਰਨ ਵਾਸਤੇ ਪੁਲਿਸ ਆਪਣੇ ਡਰੋਨਸ ਯੂਜ਼ ਕਰਦੀ ਹੈ for the inspection point of view as well as for the surveillance.
ਜਦੋਂ ਆਪਾਂ ਸਰਵੇਲੈਂਸ ਦੀ ਗੱਲ ਕਰਦੇ ਹਾਂ ਤਾਂ ਜਿਹੜੇ ਉਹਦੇ ਵਿੱਚ ਕੈਮਰਾਜ਼ ਹੁੰਦੇ ਆ, ਉਹ ਡਾਟਾ ਨੂੰ ਫੀਡ ਕਰਦੇ ਆ ਜਾਂ ਨਾਲ ਦੀ ਨਾਲ ਉਹਨੂੰ ਦੇਖ ਸਕਦੇ ਆ?
ਮੈਮ, ਦੋ ਟਾਈਪ ਤੋਂ ਤੁਸੀਂ ਉਹਨੂੰ ਯੂਜ਼ ਕਰ ਸਕਦੇ ਹੋ। ਲਾਈਵ ਫੀਡ ਵੀ ਤੁਹਾਡੇ ਕੋਲ ਆਉਂਦੀ ਹੈ, ਤੁਸੀਂ ਉਹਦੇ 'ਚ ਸਟੋਰ ਵੀ ਕਰ ਸਕਦੇ ਹੋ।
ਓਕੇ, ਜ਼ਿਆਦਾ ਕਿਹੜੇ ਯੂਜ਼ ਹੁੰਦੇ ਆ?
ਦੋਨੋਂ।
ਦੋਨੋਂ?
ਦੋਨੋਂ।
ਠੀਕ ਹੈ। ਤੇ ਹੁਣ ਜੇ ਆਪਾਂ ਆਇਡੈਂਟੀਫਾਈ ਕਰਨਾ ਹੋਵੇ, ਜਿਵੇਂ ਹੁਣ ਵਾਰ ਦਾ ਜਿਹੜਾ ਟਾਈਮ ਲੰਘ ਕੇ ਹਟਿਆ, ਉਦੋਂ ਕੋਈ ਵੀ, ਮੈਨੂੰ ਐ ਲੱਗਦਾ ਕਿ ਜੇ ਨਾਰਮਲ ਕੋਈ ਵੀ ਉਡਾ ਰਿਹਾ ਤੇ ਕਿਤੇ ਨਾ ਕਿਤੇ ਉਹ ਸ਼ੱਕ ਦੀ ਨਜ਼ਰ ਨਾਲ ਦੇਖਿਆ ਜਾਂਦਾ ਹੈ ਨਾ ਕਿ ਉਧਰ ਦਾ, ਸਾਡੇ ਐਨੀਮੀ ਦੇਸ਼ ਦਾ ਤਾਂ ਨਹੀਂ ਹੈਗਾ, ਤੇ ਉਹ ਕਿਵੇਂ ਆਪਾਂ ਆਇਡੈਂਟੀਫਾਈ ਕਰਦੇ ਹਾਂ?
ਮੈਮ, ਜਿਹੜੀ ਸਾਡੀ ਬਾਰਡਰ ਸਿਕਿਉਰਿਟੀ ਫੋਰਸਿਸ ਹੈਗੀ ਹੈ, ਜਦੋਂ ਐਨੀਮੀ ਏਰੀਆ ਤੋਂ ਕੋਈ ਡਰੋਨ ਦੀ ਅਪਰੋਚ ਹੁੰਦੀ ਹੈ, ਉਹ ਸਭ ਤੋਂ ਪਹਿਲਾਂ ਤਾਂ ਉਹਨੂੰ ਸ਼ੂਟ ਡਾਊਨ ਕਰਕੇ, ਉਹਨਾਂ ਦੇ ਕੋਲ ਜਿਹੜੀ ਮਸ਼ੀਨਰੀਜ਼ ਹੈਗੀ ਹੈ, ਉਹਨਾਂ ਦੇ ਥਰੂ ਉਹਨੂੰ ਜੈਮ ਕਰਕੇ, ਸ਼ੂਟ ਡਾਊਨ ਕਰਕੇ ਡਾਊਨ ਕਰ ਦਿੰਦੇ ਆ। ਉਸ ਤੋਂ ਬਾਅਦ ਸਾਡੇ ਜਿਹੜੇ ਅਦਰ ਏਜੰਸੀਜ਼ ਹੈਗੀ ਆ, ਉਹਨਾਂ ਦੇ ਕੋਲ ਉਹ ਡਰੋਨ ਜਾਂਦਾ ਹੈਗਾ। For example, I'll suggest you one name, that is CFSL, Centre Forensic Science Laboratory. ਉਹਦੇ 'ਚ ਉਹ ਡਰੋਨ ਜਾਏਗਾ। ਉਹਨਾਂ ਦਾ ਕੰਮ ਹੈ ਇਹ ਚੈੱਕ ਕਰਨਾ ਇਹਦਾ ਪੇਲੋਡ ਕਿੰਨਾ ਸੀਗਾ, ਕਿਸ ਕੈਟਾਗਰੀ ਦਾ ਡਰੋਨ ਹੈਗਾ, ਇਹ ਵੈਪਨ ਲੈ ਕੇ ਆਇਆ ਹੈ, ਅਦਰਵਾਈਜ਼ ਇਹ ਕੋਈ ਇਲੀਗਲ ਡਰੱਗਸ ਤਾਂ ਨਹੀਂ ਲੈ ਕੇ ਆਇਆ, ਕਾਈਂਡ ਆਫ this. ਜੇ ਵਾਰ ਦੇ ਵਿੱਚ ਜਿਹੜੇ ਡਰੋਨ ਯੂਜ਼ ਹੋਏ ਹੈ, ਉਹ ਤਾਂ ਮੈਮ ਤੁਸੀਂ ਕਹਿ ਲਓ ਵੀ ਡਿਸਟਰੋਏ ਮੋਸਟਲੀ ਤਾਂ ਸਾਡੀ ਇੰਡੀਅਨ ਆਰਮੀ ਨੇ ਡਿਸਟਰੋਏ ਕਰਤੇ ਹੈਗੇ, ਰਾਈਟ? ਉਹਦੇ ਬਾਰੇ ਤਾਂ ਆਪਾਂ ਬਹੁਤ ਜ਼ਿਆਦਾ ਡਿਟੇਲ 'ਚ ਗੱਲ ਵੀ ਨਹੀਂ ਕਰ ਸਕਦੇ। ਠੀਕ ਹੈ, ਉਹ ਡਿਸਟਰੋਏ ਹੋ ਚੁੱਕੇ ਹੈ। ਉਹ ਨਾਲ ਦੇ ਨਾਲ ਜਿਹੜੇ ਫਲਾਈ ਹੋਏ ਸੀਗੇ, ਡਿਸਟਰੋਏ ਹੋ ਗਏ ਸੀਗੇ। ਉਹਦੇ ਹੀ ਅੰਦਰ ਜਿਹੜੇ ਐਨਮੀ ਦੀ ਅਪਰੋਚ ਹੈਗੀ, ਉਹਨਾਂ ਨੇ ਕੁਝ ਟੋਏ ਕੈਟਾਗਰੀਜ਼ ਦੇ ਡਰੋਨ ਵਿੱਚੇ ਫਲਾਈ ਕਰਤੇ ਸੀਗੇ।
ਤੁਸੀਂ ਕਹਿ ਰਹੇ ਹੋ ਕਿ ਜਦੋਂ ਉਧਰੋਂ ਐਨੀਮੀ ਸਾਡੇ ਡਰੋਨ ਭੇਜਦੇ ਆ ਤੇ ਸਾਡੇ ਵੱਲ ਜਿਹੜੇ ਵੀ ਜੋ ਸਾਡੇ ਕੋਲ ਮਸ਼ੀਨਾਂ ਨੇ, ਹਨਾ, ਉਹਨੂੰ ਜੈਮ ਕਰ ਦਿੰਦੀਆਂ, ਬਟ ਫਿਰ ਵੀ ਉਹ ਸਪਲਾਈ ਕਿਵੇਂ ਹੋ ਜਾਂਦੀਆਂ ਚੀਜ਼ਾਂ ਫਿਰ? ਜਿੱਦਾਂ ਡਰੱਗਸ ਸਪਲਾਈ ਹੁੰਦੇ ਨੇ ਜਾਂ ਜੋ ਹਥਿਆਰ ਸਪਲਾਈ ਹੁੰਦੇ ਨੇ, ਉਹ ਤਾਂ ਹੋ ਤਾਂ ਵੀ ਰਹੇ ਨੇ।
ਮੈਮ, ਤੁਹਾਡੇ ਕੋਲ ਲੇਟੈਸਟ ਕੋਈ ਐਦਾਂ ਦੀ ਨਿਊਜ਼ ਹੈਗੀ ਹੈ ਜਿਹਦੇ ਡਰੋਨ ਦੇ ਥਰੂ ਕੋਈ ਹਥਿਆਰ ਜਾਂ ਕੋਈ ਡਰੱਗ ਸਪਲਾਈ ਹੋਇਆ? ਐਦਾਂ ਦੀ ਸਾਡੇ ਕੋਲ ਕੋਈ ਨਿਊਜ਼ ਹਾਲੇ ਨਹੀਂ ਹੈਗੀ ਹੈ। ਜਿਹੜੀ ਵੀ ਕੋਈ ਨਿਊਜ਼ ਹੈਗੀ ਹੈ, ਉਹ ਸ਼ੂਟ ਡਾਊਨ ਕਰਕੇ ਡਰੋਨ ਨੂੰ ਡਾਊਨ ਕਰਤਾ ਸੀਗਾ BSF ਨੇ। ਰਾਈਟ, ਸਪਲਾਈ ਨਹੀਂ ਹੋਇਆ। ਜਦੋਂ ਸ਼ੂਟ ਡਾਊਨ ਨਹੀਂ ਹੋ ਗਿਆ, ਉਹ ਸਪਲਾਈ ਨਹੀਂ ਹੋਇਆ। ਉਹਦੇ 'ਚ ਫਿਰ ਦੇਖਿਆ ਗਿਆ ਵੀ ਕੀ ਸੀਗਾ, ਕੀ ਨਹੀਂ ਸੀਗਾ। ਉਹਨਾਂ ਦੀ ਜਾਂਚ ਚੱਲ ਰਹੀ। ਉਹਦੇ 'ਚ ਸਾਨੂੰ ਕੋਈ ਤਰਕ ਵਿਤਰਕ ਨਹੀਂ ਕਰਨਾ ਚਾਹੀਦਾ।
ਤੇ ਤੁਸੀਂ ਜੇ ਕਹਾਂ ਕਿ ਡਰੋਨਸ ਦੇ ਐਡਵਾਂਟੇਜੇਸ ਕੀ ਦੇਖਦੇ ਹੋ, ਜੇ ਹਰ ਕੋਈ ਸਿੱਖੇ ਜਾਂ ਮਤਲਬ ਜੇ ਤੁਸੀਂ ਕਹੋ ਕਿ ਵੱਧ ਤੋਂ ਵੱਧ ਲੋਕਾਂ ਨੂੰ ਜੌਬ ਮਿਲ ਸਕਦੀ ਆ, ਤੇ ਐਡਵਾਂਟੇਜ ਕੀ ਦੇਖਦੇ ਹੋ?
ਮੈਮ, ਡਰੋਨ ਦੇ ਕਾਫੀ ਐਡਵਾਂਟੇਜੇਸ ਹੈਗੇ ਆ। ਨੰਬਰ ਆਫ ਪਲੇਸਿਸ ਦੇ ਵਿੱਚ ਦੇਖੋ ਤੁਸੀਂ, ਪਹਿਲਾਂ ਲੋਕੀ ਕੀ ਕਰਦੇ ਸੀਗੇ, ਤੁਸੀਂ ਇੰਡੀਆ ਦੇਖ ਲਓ ਜਾਂ ਅਬਰੋਡ ਦੇਖ ਲਓ। ਮੈਂ ਤੁਹਾਨੂੰ ਕੈਨੇਡਾ ਦੀ ਐਗਜ਼ਾਮਪਲ ਦੇ ਦਿੰਦਾ। ਉਰੇ ਤੋਂ ਬੱਚਾ as a drone pilot licence ਲੈ ਕੇ ਜਾਂਦਾ, ਉਹਨੂੰ ਈਜ਼ੀਲੀ ਵਰਕ ਮਿਲ ਜਾਂਦਾ ਉੱਥੇ ਜਾ ਕੇ, ਰਾਈਟ? ਤੇ ਇੰਡੀਆ ਦੇ ਵਿੱਚ ਵੀ ਜਿਹੜੇ ਬੱਚੇ ਹੈਗੇ ਆ, ਪਹਿਲਾਂ 10th, plus 2, graduation ਕਰਨ ਤੋਂ ਬਾਅਦ ਉਹਨਾਂ ਨੂੰ ਨਹੀਂ ਸਮਝ ਆਉਂਦਾ ਸੀਗਾ। ਇੱਕ ਇਹ ਨਇਆ ਪਲੇਟਫਾਰਮ ਹੈ ਬੱਚਿਆਂ ਲਈ ਰੋਜ਼ਗਾਰ ਦਾ। ਐਡਵਾਂਟੇਜਿਸ ਦੇ ਵਿੱਚ ਆਪਾਂ ਹੋਰ ਗੱਲ ਕਰੀਏ, ਜੇ ਜ਼ਿਆਦਾ ਤੋਂ ਜ਼ਿਆਦਾ ਸਾਡੇ ਇੰਡੀਆ ਦੇ ਬੱਚੇ ਇਹਦੇ 'ਚ ਇਨਵੋਲਵ ਹੋਣਗੇ ਤਾਂ ਅਸੀਂ ਹੋਰ ਟੈਕਨੋਲੋਜੀ ਨੂੰ ਡਿਵੈਲਪ ਕਰ ਸਕਦੇ ਹਾਂ, ਅਸੀਂ number of parts made in India ਬਣਾ ਸਕਦੇ ਹਾਂ ਤੇ ਫਿਊਚਰ ਦੇ ਵਿੱਚ ਜਾ ਕਰਕੇ ਅਸੀਂ ਗਲੋਬਲੀ ਹੱਬ ਬਣ ਸਕਦੇ ਹਾਂ ਡਰੋਨ ਮੈਨੂਫੈਕਚਰਿੰਗ ਦਾ।
ਤੇ ਕੋਰਸ ਕਿੰਨਾ ਕੁ ਮਹਿੰਗਾ ਆ? ਮਤਲਬ ਜੇ ਆਪਾਂ ਕਹੀਏ ਕਿ ਪੈਸੇ ਵਾਲੇ ਹੀ ਕਰ ਸਕਦੇ ਆ ਕਿ ਨਾਰਮਲ ਬੰਦਾ ਵੀ ਕਰ ਸਕਦਾ?
ਹਰ ਕਿਸੇ ਲਈ ਫੈਸਿਲਿਟੀ ਅਵੇਲੇਬਲ ਹੈਗੀ ਹੈ, ਐਦਾਂ ਦਾ ਕੁਝ ਨਹੀਂ ਹੈਗਾ। ਜੇ ਤੁਸੀਂ ਮੇਰੇ ਵਿਚਾਰ ਦੇ ਥਰੂ ਕਿਸੇ ਨੂੰ ਗਾਈਡ ਕਰਨਾ ਚਾਹੁੰਦੇ ਹੋ, ਐਜੂਕੇਸ਼ਨ ਹਰ ਕਿਸੇ ਬੱਚੇ ਦਾ ਰਾਈਟ ਹੈਗਾ। ਜਿਹੜਾ ਕੋਈ ਸਿੱਖਣ ਵਾਲਾ ਹੈਗਾ, ਉਹ ਸਾਨੂੰ ਕੰਟੈਕਟ ਕਰੇ। ਈਜ਼ੀਲੀ ਅਪਰੋਚ ਅਵੇਲੇਬਲ ਹੈਗੀ ਹੈ ਤੇ ਕੋਰਸ ਵੀ ਅਵੇਲੇਬਲ ਹੈਗਾ। ਕੋਰਸ ਕੋਈ ਕੋਸਟਲੀ ਨਹੀਂ ਹੈਗਾ। Every parent can afford this course ਤੇ ਗਵਰਨਮੈਂਟ ਦੀ ਵੀ ਬਹੁਤ ਸਾਰੀ ਸਕੀਮਸ ਹੈਗੀ ਇਹਦੇ ਵਿੱਚ ਮੈਮ, ਜਿਹਦੀ ਸਬਸਿਡੀ ਮਿਲਦੀ ਹੈ।
ਤੇ ਜੇ ਮੈਂ ਡਰੋਨਸ ਦੀ ਗੱਲ ਕਰਾਂ, ਇਹਦੀ ਰੇਂਜ ਦਾ ਕੀ ਹਿਸਾਬ ਹੁੰਦਾ ਹੈ? ਮਤਲਬ ਜਿਹੜੇ ਨਾਰਮਲ ਡਰੋਨਸ ਹੁੰਦੇ ਆ, ਉਹਦੇ ਨਾਲੋਂ ਹੋਰ ਜਿਹੜੇ ਤੁਸੀਂ ਕਈ ਤਰ੍ਹਾਂ ਦੇ ਡਰੋਨਸ ਬਣਾਉਂਦੇ, ਥੋੜਾ ਮੈਨੂੰ ਰੇਂਜ ਬਾਰੇ ਜ਼ਰੂਰ ਦੱਸੋ।
ਓਕੇ ਮੈਮ, ਜਿਹੜੀ ਡਰੋਨ ਦੀ ਰੇਂਜ ਹੈਗੀ ਹੈ, ਤੁਸੀਂ 1 ਕਿਲੋਮੀਟਰ ਟੂ 100 ਕਿਲੋਮੀਟਰਸ ਤੱਕ ਡਰੋਨ ਦੀ ਰੇਂਜ ਨੂੰ ਐਕਸਟੈਂਡ ਕਰ ਸਕਦੇ ਹੋ। ਪਰਪਸ ਸਾਡਾ ਯੂਜ਼ ਕੀ ਹੈ?
ਰਿਕੁਆਇਰਮੈਂਟ ਕੀ ਹੈ, ਉਹਦੇ ਅਕੋਰਡਿੰਗ ਤੁਸੀਂ ਡਰੋਨ ਦੀ ਰੇਂਜ ਨੂੰ ਐਕਸਟੈਂਡ ਕਰੋਗੇ। ਮੈਡੀਕਲ ਲਾਈਨ ਦੇ ਵਿੱਚ ਤੁਸੀਂ 150 200 ਕਿਲੋਮੀਟਰਸ ਤੱਕ ਇੰਡੀਆ ਦੇ ਵਿੱਚ ਡਰੋਨ ਤੋਂ ਮੈਡੀਸਨਸ ਜਾਂ ਮੈਡੀਕਲ ਇਕਵਿਪਮੈਂਟ ਡਿਲੀਵਰ ਕਰ ਸਕਦੇ ਹੋ ਜਿਹੜੇ ਰਿਕੁਆਇਰਡ ਹੈਗੇ, ਫੋਰ ਐਗਜ਼ਾਮਪਲ ਬਲੱਡ ਜਾਂ ਐਨੀ ਆਰਗਨ ਐਂਡ ਆਲ।
ਇਹ ਚੀਜ਼ਾਂ ਲਈ ਯੂਜ਼ ਹੋ ਰਿਹਾ?
ਯੈਸ ਮੈਮ, ਇੰਡੀਆ ਦੇ ਵਿੱਚ ਯੂਜ਼ ਹੋ ਰਿਹਾ। ਏਮਸ ਦੇ ਨਾਲ ਮਿਲ ਕੇ ਸਾਡੀ ਇੰਡਸਟਰੀ ਦੇ ਪਰਸਨ ਹੈਗੇ ਆ ਜਿਹੜੇ ਕੰਮ ਕਰ ਰਹੇ।
ਕਰੋਨਾ ਟਾਈਮ ਵੀ ਤੁਸੀਂ ਯੂਜ਼ ਕੀਤਾ ਹੈ?
ਹਾਂ, ਕਰੋਨਾ ਟਾਈਮ 'ਚ ਅਸੀਂ ਚੰਡੀਗੜ੍ਹ ਪੁਲਿਸ ਲਈ ਕੰਮ ਕੀਤਾ ਸੀਗਾ।
ਰੋਬੋਟਿਕਸ ਦੀ ਗੱਲ ਕਰਦੇ ਹਾਂ, ਰੋਬੋਟਿਕਸ ਦੀ ਗੱਲ ਕਰਦੇ ਹਾਂ ਤੇ AI ਦੀ ਵੀ ਗੱਲ ਹੁੰਦੀ। AI ਨੂੰ ਤੁਸੀਂ ਕਿਵੇਂ ਦੇਖਦੇ ਹੋ?
AI ma'am ਬਹੁਤ ਵਧੀਆ ਚੀਜ਼ ਹੈਗੀ ਹੈ। ਤੁਸੀਂ ਦੇਖੋ ਵੀ ਬਹੁਤ ਸਾਰੇ ਜਿਹੜੇ ਪਰਸਨਸ ਹੈਗੇ ਆ ਤੇ ਕਾਫੀ ਪਰਸਨਸ ਦਾ ਉਹਨਾਂ ਨੇ ਕੰਮ ਆਸਾਨ ਕਰਤਾ। ਕਾਫੀ ਕਾਰਪੋਰੇਟ ਸੈਕਟਰ 'ਚ AI ਨੇ ਕਾਫੀ ਚੀਜ਼ਾਂ 'ਚ ਕੰਮ ਆਸਾਨ ਕਰਤਾ ਲੋਕਾਂ ਦਾ। ਤੇ AI ਨੂੰ ਜੇ ਚੰਗੇ ਤਰੀਕੇ ਨਾਲ ਆਪਾਂ ਯੂਜ਼ ਕਰੀਏ ਤਾਂ AI ਅੱਛੀ ਚੀਜ਼ ਹੈਗੀ ਹੈ ਮੈਮ। AI ਨੂੰ ਜੇ ਆਪਾਂ ਮਸ਼ੀਨਰੀ ਦੇ ਵਿੱਚ ਲੈ ਕੇ ਜਾਈਏ, ਆਟੋਨੋਮਸ ਮਸ਼ੀਨਰੀਜ਼ ਤੁਸੀਂ ਯੂਜ਼ ਕਰ ਸਕਦੇ ਹੋ ਫਿਰ। ਜੇ ਰੋਬੋਟਿਕਸ ਦੇ ਵਿੱਚ ਇਹਨੂੰ ਇਨਵੋਲਵ ਕਰੀਏ, ਇੰਟੈਲੀਜੈਂਸ ਰੋਬੋਟਸ ਤੁਸੀਂ ਬਣਾ ਸਕਦੇ ਹੋ। ਫੋਰ ਐਗਜ਼ਾਮਪਲ, ਅੱਜ ਤੁਸੀਂ ਮੇਰੇ ਤੋਂ ਕੁਐਸਚਨ ਪੁੱਛ ਰਹੇ ਹੋ, ਇਨ ਫਿਊਚਰ ਜੇ ਆਪਾਂ ਇੱਦਾਂ ਦੀ ਟੈਕਨੋਲੋਜੀ ਡਿਵੈਲਪ ਕਰਾਂਗੇ, ਰੋਬੋਟ ਨੂੰ ਬਿਠਾ ਕੇ ਤੁਸੀਂ ਕੁਐਸਚਨ ਆਨਸਰ ਲੈ ਸਕਦੇ ਹੋ।
ਐਂਕਰ ਵੀ ਰੋਬੋਟ।
ਐਂਕਰ ਵੀ ਰੋਬੋਟ ਬਣ ਸਕਦਾ।
ਵਾਲਾ ਵੀ ਰੋਬੋਟ। ਫਿਰ ਇਹ ਤਾਂ ਜੌਬ ਤੇ ਵੀ ਖਤਰਾ ਆ ਗਿਆ AI।
Ma'am ਸੀ, ਰੋਬੋਟ ਨੂੰ ਬਣਾਉਣ ਵਾਲਾ ਕੌਣ ਹੈ? ਪਰਸਨ ਹੈ। ਆਪਣੇ ਆਪ ਤਾਂ ਰੋਬੋਟ ਬਣਿਆ ਨਹੀਂ, ਰਾਈਟ? ਜਾਂ AI ਹੈ, ਤੁਸੀਂ ਕਹਿ ਲਓ AI ਜਿਹੜਾ ਕੰਮ ਕਰ ਰਹੀ ਹੈਗੀ, ਬੈਕ ਐਂਡ 'ਚ ਉਹਨੂੰ ਡਾਟਾ ਤਾਂ ਦਿੱਤਾ ਹੋਇਆ ਨਾ, ਹੈ ਨਾ? ਡਾਟਾ ਫੀਡ ਕਰਨ ਵਾਲਾ ਕੌਣ ਹੈ? ਪਰਸਨ ਹੈ। ਪਰਸਨ ਕੌਣ ਹੈ? ਤੁਸੀਂ ਤੇ ਮੈਂ। ਹਿਊਮਨ ਹੀ ਤਾਂ ਦੇ ਰਿਹਾ ਡਾਟਾ ਸਾਰਾ। ਆਟੋਮੈਟਿਕ ਤਾਂ ਡਾਟਾ ਕਲੈਕਟ ਵੀ ਨਹੀਂ ਕਰ ਰਿਹਾ ਹੈ ਕਿਤੋਂ।
ਪਰ ਉਹ ਮੈਨ ਪਾਵਰ ਘਟਾ ਦੇਗਾ।
ਮੈਨ ਪਾਵਰ ਮੈਮ, ਆਪਾਂ ਇਹਨੂੰ ਕਹਿ ਸਕਦੇ ਹਾਂ ਵੀ ਮੈਨ ਪਾਵਰ ਉਹ ਘੱਟ ਜੇਗੀ ਜਿਹਦੇ ਕੋਲ ਨੌਲੇਜ ਨਹੀਂ ਹੈ, ਉਹ ਵੱਧ ਜੇਗੀ ਜਿਹਦੇ ਕੋਲ ਨੌਲੇਜ ਹੈ। ਆਪਾਂ ਇਸ ਚੀਜ਼ ਨੂੰ ਇਸ ਤਰੀਕੇ ਨਾਲ ਦੇਖਾਂਗੇ, ਕਿਉਂਕਿ ਜਿਹੜੀ ਮੈਂ ਪਹਿਲਾਂ ਚੀਜ਼ ਤੁਹਾਨੂੰ ਕਹੀ ਸੀਗੀ, ਹਰ ਕਿਸੇ ਚੀਜ਼ ਦਾ ਫਾਇਦਾ ਵੀ ਹੈ, ਨੁਕਸਾਨ ਵੀ ਹੈ। Man power ma'am, for example, ਜੇ ਮੇਰੇ ਕੋਲ ਨੌਲੇਜ ਨਹੀਂ ਹੈ, ਤੁਸੀਂ ਮੇਰੇ ਤੋਂ ਕੁਐਸਚਨ ਨਹੀਂ ਪੁੱਟ ਕਰੋਗੇ, ਮੈਂ ਤੁਹਾਡੇ ਲਈ ਕਿਸੇ ਕੰਮ ਦਾ ਨਹੀਂ। Same as it is ma'am, industry ਦੇ ਵਿੱਚ ਜੇ ਕਿਸੇ ਕੋਲ ਨੌਲੇਜ ਨਹੀਂ ਹੈ ਜਾਂ ਕਿਸੇ ਚੀਜ਼ ਨੂੰ ਡਿਵੈਲਪ ਨਹੀਂ ਕਰ ਸਕਦਾ, ਉਹ ਕੰਮ ਦਾ ਨਹੀਂ ਹੈ।
ਤੇ AI ਨੂੰ ਆਪਾਂ ਹੋਰ ਤਰੀਕੇ ਨਾਲ ਵੀ ਦੇਖਦੇ ਹਾਂ ਕਿ ਬਹੁਤ ਸਾਰੀ ਵੀਡੀਓਜ਼ ਬਣ ਰਹੀਆਂ ਨੇ, ਜਿੱਦਾਂ ਪਿੱਛੇ ਸਿੱਧੂ ਮੂਸੇਵਾਲੇ ਦੀ ਆਵਾਜ਼ ਹਰ ਗਾਣੇ ਦੇ ਵਿੱਚ ਯੂਜ਼ ਕੀਤੀ ਗਈ, ਉਹਨਾਂ ਦੀ ਦਸਤਾਰ ਉਤਾਰ ਕੇ ਉਹਨਾਂ ਦੀ ਵੀਡੀਓਜ਼ ਵਾਇਰਲ ਕੀਤੀਆਂ ਗਈਆਂ। ਸੋ ਬਹੁਤ ਸਾਰੇ ਪਰਪਸਿਸ ਨਾਲ ਉਹ ਕਿਤੇ ਨਾ ਕਿਤੇ ਨੁਕਸਾਨ ਕਰ ਰਿਹਾ, ਤੇ ਉਹਨਾਂ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਮੈਮ, ਇਹ ਤਾਂ ਸਾਈਬਰ ਸੈੱਲ ਦੇ ਅੰਡਰ ਆਂਦਾ। ਜੇ ਐਦਾਂ ਦੀ ਕੋਈ ਚੀਜ਼ ਹੁੰਦੀ ਹੈ ਜਿਹਦੇ ਕਰਕੇ ਕਿਸੇ ਦੀ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ ਜਾਂ ਇਸ ਤਰੀਕੇ ਦੀ ਜਿਹੜੀ ਐਕਟੀਵਿਟੀਜ਼ ਹੈਗੀ ਹੈ, ਸਭ ਤੋਂ ਪਹਿਲਾਂ ਤਾਂ ਇੱਦਾਂ ਦੀ ਐਪਲੀਕੇਸ਼ਨਸ ਬੰਦ ਕਰਨੀ ਚਾਹੀਦੀ ਹੈ ਜਿਹੜੀ ਇਸ ਤਰੀਕੇ ਦੀ ਵੀਡੀਓਜ਼ ਜਾਂ ਫੋਟੋਜ਼ ਕ੍ਰੀਏਟ ਕਰਦੀ ਹੈ। ਉਹ ਤਾਂ ਸਾਡੇ ਹੱਥ 'ਚ ਹੈਗਾ, ਸਾਡੇ ਕੰਟਰੋਲ 'ਚ ਹੈਗਾ। ਵੈਸੇ ਵੀ ਤਾਂ ਗਵਰਨਮੈਂਟ ਨੇ ਉਹ ਗੇਮਸ ਐਂਡ ਆਲ ਬੰਦ ਕੀਤੀ ਸੀਗੀ ਪਹਿਲਾਂ।
ਓਕੇ, ਸੋ ਜਦੋਂ ਸਾਡੇ ਕੋਲ ਇਸ ਤਰ੍ਹਾਂ ਦੀ ਕੋਈ ਵੀ ਨਿਊਜ਼ ਆਉਂਦੀ, 1, 2, 3, 4, 5, 10, ਗਵਰਨਮੈਂਟ ਨੂੰ ਚਾਹੀਦਾ ਹੈ ਉਹ ਐਕਸ਼ਨ ਲਏ, ਇਸ ਤਰ੍ਹਾਂ ਦੀ ਐਪਲੀਕੇਸ਼ਨ ਨੂੰ ਸਟਾਪ ਕਰੇ, ਠੀਕ ਹੈ। ਉਸ ਤੋਂ ਇਲਾਵਾ ਵੀ ਤਾਂ ਬਹੁਤ ਤਰੀਕੇ ਦੀ AI ਦੀ ਐਪਲੀਕੇਸ਼ਨਸ ਹੈਗੀ ਜਿਹੜੀ ਵਧੀਆ ਕੰਮ ਵੀ ਕਰ ਰਹੀ ਹੈ। ਦੋਨੋਂ ਤਰੀਕੇ ਨਾਲ ਯੂਜ਼ ਹੋ ਰਿਹਾ ਨਾ ਮੈਮ।
ਤੇ ਆਪਾਂ ਵੈਸੇ, ਕਿਉਂਕਿ ਤੁਸੀਂ AI expert ਵੀ ਹੋ, ਕਿਵੇਂ ਬਚਿਆ ਜਾ ਸਕਦਾ ਇਹਨਾਂ ਚੀਜ਼ਾਂ ਤੋਂ ਕਿ ਮਿਸਯੂਜ਼ ਨਾ ਹੋਣ ਸਾਡੇ ਪੋਰਟਲਸ?
ਮੈਮ ਦੇਖੋ, ਆਪਾਂ ਸਭ ਤੋਂ ਜ਼ਿਆਦਾ ਕੀ ਚੀਜ਼ ਯੂਜ਼ ਕਰਦੇ ਆ? ਆਪਾਂ ਆਪਣਾ ਮੋਬਾਈਲ ਫੋਨ ਯੂਜ਼ ਕਰਦੇ ਹਾਂ, ਲੈਪਟਾਪ, ਕੰਪਿਊਟਰ ਤੋਂ ਵੀ ਜ਼ਿਆਦਾ। ਅਨਵਾਂਟਡ ਐਪਲੀਕੇਸ਼ਨਸ ਇੰਸਟਾਲ ਨਾ ਕਰੋ। ਕੋਈ ਵੀ ਪੌਪਅਪ ਆਏ, ਬਿਨਾਂ ਸੋਚੇ ਸਮਝੇ, ਪੜ੍ਹੇ ਦੇਖੇ ਲਿੰਕ ਤੇ ਕਲਿੱਕ ਨਾ ਕਰੋ।
ਜਦੋਂ ਆਪਾਂ ਡਰੋਨਸ ਦੀ ਗੱਲ ਕਰਦੇ ਹਾਂ, ਕਿ ਕੁਝ ਡਰੋਨਸ ਬੈਨ ਵੀ ਨੇ ਜਾਂ ਕੁਝ ਏਰੀਆਜ਼ ਜਿੱਥੇ ਡਰੋਨ ਨਹੀਂ ਫਲਾਈ ਕੀਤੇ ਜਾ ਸਕਦੇ?
ਇੰਡੀਆ ਦੇ ਵਿੱਚ ਜੇ ਆਪਾਂ ਗੱਲ ਕਰੀਏ, ਗਵਰਨਮੈਂਟ ਆਫ ਇੰਡੀਆ ਨੇ ਜਿਹੜੇ ਚਾਈਨੀਜ਼ ਡਰੋਨ ਹੈਗੇ ਉਹਨਾਂ ਤੇ ਬੈਨ ਲਾਇਆ ਹੋਇਆ। ਤੇ ਏਰੀਆ ਦੀ ਤੁਸੀਂ ਗੱਲ ਕਰਦੇ ਹੋ, ਡਰੋਨ ਫਲਾਈਂਗ ਕਰਨ ਦਾ ਇੱਕ ਰੂਲ ਤੇ ਰੈਗੂਲੇਸ਼ਨ DGCA ਦੇ ਪਲੇਟਫਾਰਮ ਤੇ ਅਵੇਲੇਬਲ ਹੈਗਾ। ਉਹਦੇ 'ਚ ਤੁਹਾਡਾ ਹੈਗਾ ਗ੍ਰੀਨ ਜ਼ੋਨ, ਯੈਲੋ ਜ਼ੋਨ ਤੇ ਰੈੱਡ ਜ਼ੋਨ। ਗ੍ਰੀਨ ਜ਼ੋਨ ਤੁਸੀਂ ਫਲਾਈ ਕਰ ਸਕਦੇ ਹੋ, yellow zone you need to take permission, red zone ਤੁਸੀਂ ਉੱਥੇ ਫਲਾਈ ਨਹੀਂ ਕਰ ਸਕਦੇ। ਏਅਰਪੋਰਟ ਅਥਾਰਟੀ ਦੇ 5 ਤੋਂ 15 ਕਿਲੋਮੀਟਰ ਦੇ ਰੇਡੀਅਸ ਦੇ ਅੰਦਰ ਤੁਸੀਂ ਡਰੋਨ ਫਲਾਈ ਨਹੀਂ ਕਰੋਗੇ। ਫੋਰ ਐਗਜ਼ਾਮਪਲ, ਚੰਡੀਗੜ੍ਹ ਮੋਹਾਲੀ ਇਸ ਟਾਈਮ ਤੇ ਰੈੱਡ ਜ਼ੋਨ ਹੈਗਾ, ਤੁਸੀਂ ਡਰੋਨ ਫਲਾਈ ਨਹੀਂ ਕਰ ਸਕਦੇ। ਤੇ ਆਪਣੇ ਆਪ ਨੂੰ, ਕੋਈ ਵੀ ਡਰੋਨ ਹੈਗਾ, ਕੋਈ ਵੀ ਡਰੋਨ ਫਲਾਇਰ ਹੈਗਾ, ਉਹਨੂੰ ਆਪਣੇ ਆਪ ਨੂੰ ਅਪ ਟੂ ਡੇਟ ਰੱਖਣਾ ਚਾਹੀਦਾ। ਗਵਰਨਮੈਂਟ ਦੀ ਵੈਬਸਾਈਟ ਤੇ ਸਾਰੀ ਨੋਟੀਫਿਕੇਸ਼ਨ ਆਉਂਦੀ ਹੈ ਵੀ ਤੁਸੀਂ ਡਰੋਨ ਫਲਾਈ ਕਰਨਾ ਜਾਂ ਨਹੀਂ ਕਰਨਾ।
ਹਾਂ, ਇਹ ਵੀ ਵੱਡੀ ਗੱਲ ਹੈ ਕਿ ਆਪਾਂ ਇੱਕ ਵਾਰੀ ਸਿੱਖ ਤਾਂ ਲਿਆ, ਉਸ ਤੋਂ ਬਾਅਦ ਜੇ ਅਸੀਂ ਅਪਡੇਟ ਨਹੀਂ ਹੈਗੇ ਤੇ ਉਹ ਸਾਡੇ ਤੇ ਐਕਸ਼ਨ ਹੋ ਸਕਦਾ।
ਐਕਸ਼ਨ ਮੈਮ ਉਦੋਂ ਹੋਏਗਾ ਜਦੋਂ ਤੁਸੀਂ ਗਵਰਨਮੈਂਟ ਦਾ ਕੋਈ ਰੂਲ ਬ੍ਰੇਕ ਕਰ ਰਹੇ ਹੋ, ਕਿਉਂਕਿ ਜਿਹੜੀ ਚੀਜ਼ ਦੇ ਰੂਲਸ ਰੈਗੂਲੇਸ਼ਨ ਆਲਰੇਡੀ ਬਣ ਚੁੱਕੇ ਨੇ, ਉਹਦੀ ਨੋਟੀਫਿਕੇਸ਼ਨ ਵੀ ਜਾਰੀ ਕੀਤੀ ਗਈ ਹੈ। ਜਦੋਂ ਤੁਸੀਂ ਰੂਲ ਨੂੰ ਬ੍ਰੇਕ ਕਰੋਗੇ ਤਾਂ ਐਕਸ਼ਨ ਤਾਂ ਹੋਏਗਾ ਹੀ ਹੋਏਗਾ, ਉਹ ਕਿਸੇ ਤੇ ਵੀ ਹੋਏਗਾ, ਠੀਕ ਹੈ, ਇਨਕਲੂਡਿੰਗ ਮੀ। ਜੇ ਮੈਂ ਵੀ ਰੂਲ ਬ੍ਰੇਕ ਕਰੂੰਗਾ, ਐਕਸ਼ਨ ਮੇਰੇ ਤੇ ਵੀ ਹੋਏਗਾ।
ਤੇ ਐਗਰੀਕਲਚਰ ਦੇ ਵਿੱਚ ਕਿਵੇਂ ਕਿਵੇਂ ਯੂਜ਼ ਹੈ? ਜਿਵੇਂ ਆਪਣਾ ਗੱਲ ਕਰਦੇ ਸੀਗੇ ਕਿਹੜੇ ਡਰੋਨ ਦੀਦੀ, ਹੈਨਾ, ਤੇ ਉਹ ਕਿਵੇਂ ਲੋਕਾਂ ਦੇ ਯੂਜ਼ ਵਿੱਚ ਆਇਆ ਵਾ ਡਰੋਨ?
ਐਗਰੀਕਲਚਰ ਦੇ ਵਿੱਚ ਮੈਮ ਰਾਈਟ now drone ਬਹੁਤ ਜ਼ਿਆਦਾ ਯੂਜ਼ ਹੋ ਰਿਹਾ ਹੈ ਫੋਰ ਦਾ ਪੈਸਟੀਸਾਈਡ ਸਪਰੇਇੰਗ। ਤੁਸੀਂ ਦੇਖਿਆ ਹੋਣਾ ਪਹਿਲਾਂ ਜਿਹੜਾ ਸਾਡਾ ਕਿਸਾਨ ਹੈਗਾ ਵਿਚਾਰਾ ਇੰਨਾ ਹੈਵੀ ਪੇਲੋਡ ਲੱਦ ਕੇ ਲੈ ਕੇ ਜਾਂਦਾ ਸੀਗਾ, ਉਹ ਫਿਰ ਸਪਰੇਅ ਕਰਦਾ ਸੀਗਾ। ਸਮ ਟਾਈਮ ਉਹਦੇ ਥਰੂ ਉਹਨੂੰ ਐਲਰਜੀਜ਼ ਵੀ ਹੁੰਦੀ ਸੀਗੀ, ਉਹ ਕੈਮੀਕਲ ਮੂੰਹ 'ਚ ਵੀ ਜਾਂਦਾ ਸੀਗਾ, ਬੋਡੀ 'ਤੇ ਵੀ ਲੱਗਦਾ ਸੀਗਾ, ਹੈ ਨਾ, ਉਹਨੂੰ ਵੀ ਨੁਕਸਾਨ ਹੈਗਾ, ਉਹਦੀ ਹੈਲਥ ਨੂੰ ਵੀ ਨੁਕਸਾਨ ਹੈ। ਇਸ ਤਰੀਕੇ ਦੀ ਚੀਜ਼ਾਂ ਨੂੰ ਡਰੋਨ ਨੇ ਓਵਰਕਮ ਕੀਤਾ ਹੈ। ਡਰੋਨ ਦੇ ਥਰੂ ਤੁਸੀਂ ਆਪਣੀ ਫਸਲਾਂ ਦੇ ਉੱਪਰ ਪੈਸਟੀਸਾਈਡ ਸਪਰੇਇੰਗ ਕਰ ਸਕਦੇ ਹੋ। ਮਲਟੀਪਲ ਸੈਂਸਰਸ ਯੂਜ਼ ਕਰਕੇ ਡਰੋਨ ਦੀ ਹੈਲਥ ਵਗੈਰਾ ਵੀ ਤੁਸੀਂ ਚੈੱਕ ਕਰ ਸਕਦੇ ਹੋ। ਜਿਹੜੀ ਡਰੋਨ ਦੀ ਤੁਸੀਂ ਗੱਲ ਕੀਤੀ ਹੈਗੀ ਹੈ, ਗਵਰਨਮੈਂਟ ਆਫ ਇੰਡੀਆ the initiative ਹੈਗਾ। ਉਹਦੇ 'ਚ ਇੰਡੀਆ ਦੇ ਵਿੱਚ ਡਿਫਰੈਂਟ ਡਿਫਰੈਂਟ ਸਿਟੀਜ਼ ਦੇ ਵਿੱਚ ਮੈਮ, ਸਟੇਟਸ ਦੇ ਵਿੱਚ ਤੇ ਸਿਟੀਜ਼ ਦੇ ਵਿੱਚ ਸਿਲੈਕਟਿਡ ਵੂਮਨਸ ਨੂੰ ਡਰੋਨ ਦੀ, ਈਵਨ ਤੁਸੀਂ ਕਹਿ ਸਕਦੇ ਹੋ ਜਿਹੜਾ ਆਪਣਾ ਕਿਸਾਨ ਮਹਿਲਾਵਾਂ ਹੈਗੀਆਂ, ਉਹਨਾਂ ਨੂੰ drone the free of cost government ਦੇ ਵੱਲੋਂ ਟ੍ਰੇਨਿੰਗ ਪ੍ਰੋਵਾਈਡ ਕੀਤੀ ਗਈ ਹੈ। ਜੇ ਉਹ ਡਰੋਨ ਪਰਚੇਸ ਕਰਦੇ, ਉਹਦੀ ਸਬਸਿਡੀ ਵੀ ਗਵਰਨਮੈਂਟ ਵੱਲੋਂ ਹੈਗੀ ਹੈ। ਇਫਕੋ ਇੱਕ ਇਹਦਾ ਮੀਡੀਓਕਰ ਜਿਹੜੇ ਆਪਾਂ ਕਹਿ ਸਕਦੇ ਹੈਗੇ ਆ, ਉਹ ਇਸ ਤਰ੍ਹਾਂ ਦੀ facilities area to area provide ਕਰਦਾ ਹੈ।
ਜਿਵੇਂ ਤੁਸੀਂ ਕਹਿੰਦੇ ਹੋ ਔਰਤਾਂ ਨੂੰ ਇਹ ਸਿਖਾਇਆ ਗਿਆ, ਤੁਸੀਂ ਉਹਦਾ ਕਿੰਨਾ ਕੁ ਫਾਇਦਾ ਦੇਖਿਆ?
ਫਾਇਦਾ ਹੈਗਾ। ਤੁਸੀਂ ਦੇਖੋ, ਬੀਇੰਗ ਅ ਲੇਡੀ, ਜੇ ਤੁਸੀਂ ਆਪਣੀ ਬੈਕ ਤੇ ਉਹ ਇੰਨਾ ਵੱਡਾ ਜਿਹਾ weight ਲੈ ਕੇ ਤੁਸੀਂ ਕੁਝ ਸਪਰੇਅ ਕਰਦੇ ਹੋ, ਹੈ ਨਾ, ਤੁਸੀਂ ਫਿਰ ਘਰੇ ਜਾ ਕੇ ਹੋਰ ਕੰਮ ਵੀ ਕਰਨੇ ਹੈਗੇ ਆ। ਸਮ ਟਾਈਮ ਬਿਜ਼ੀ ਹੋਣ ਕਰਕੇ ਤੁਸੀਂ ਨਹੀਂ ਨਹਾਤੇ ਧੋਤੇ, ਉਹ ਤੁਹਾਡੀ ਬਾਡੀ ਨੂੰ ਰਿਐਕਟ ਕਰ ਸਕਦਾ ਕੈਮੀਕਲ, ਉਹ ਤੁਹਾਡੇ ਬੱਚਿਆਂ ਦੇ ਵਿੱਚ ਡਿਸਟਰੀਬਿਊਟ ਹੋ ਸਕਦਾ ਹੈ, ਤੁਹਾਨੂੰ ਆਪ ਨੂੰ ਕਾਫੀ ਜ਼ਿਆਦਾ ਨੁਕਸਾਨ ਕਰ ਸਕਦਾ ਹੈ। ਦੋਨੋਂ ਤਿੰਨੋਂ ਚੀਜ਼ਾਂ ਬਚ ਗਈ ਨਾ, ਕੰਮ ਵੀ ਤੁਹਾਡਾ ਈਜ਼ੀ ਹੋ ਗਿਆ। 1 ਏਕੜ ਦਾ ਤੁਹਾਡਾ ਪਹਿਲਾ ਟਾਈਮ ਕੁਝ ਹੋਰ ਲੱਗ ਰਿਹਾ ਸੀਗਾ, ਡਰੋਨ ਦੇ ਥਰੂ ਤੁਹਾਡਾ ਕੁਝ ਹੋਰ ਲੱਗ ਰਿਹਾ ਹੈਗਾ। ਕਮ ਟਾਈਮ ਦੇ ਵਿੱਚ ਤੁਹਾਡੀ ਆਊਟਪੁੱਟ ਜ਼ਿਆਦਾ ਆ ਗਈ।
ਹੁਣ ਤੁਸੀਂ ਐਦਾਂ ਦੀ ਕਿਹੜੀਆਂ ਚੀਜ਼ਾਂ ਤੁਸੀਂ ਦੱਸਣਾ ਚਾਹੋਗੇ ਜਿਹੜੀਆਂ ਡਰੋਨ ਬਾਰੇ ਸਾਨੂੰ ਨਹੀਂ ਪਤਾ ਜਾਂ ਆਮ ਲੋਕਾਂ ਨੂੰ ਨਹੀਂ ਪਤਾ ਜਾਂ ਇੱਕ ਗਲਤ ਫਹਿਮੀ ਜਿਹੜੀ ਰਹਿ ਜਾਂਦੀ ਹੈ?
ਸਭ ਤੋਂ ਪਹਿਲਾਂ ਤਾਂ ਮੈਮ, ਜਿਹੜੀ ਮੈਂ ਆਲਰੇਡੀ ਚੀਜ਼ ਤੁਹਾਨੂੰ ਦੱਸ ਚੁੱਕਿਆ, ਡਰੋਨ ਕੋਈ ਵੀ ਫਲਾਈ ਕਰ ਸਕਦਾ ਹੈ, ਉਹਦੇ ਲਈ ਲਾਇਸੈਂਸ ਦੀ ਰਿਕੁਆਇਰਮੈਂਟ ਹੈ, ਠੀਕ ਹੈ। ਵਿੱਚ ਇੱਕ ਚੀਜ਼ ਮੈਂ ਨਹੀਂ ਦੱਸੀ ਤੁਹਾਨੂੰ, ਇਨਸਪੈਕਸ਼ਨ ਲਈ ਡਰੋਨ ਜਿਹੜੇ ਟਨਲਸ ਦੇ ਵਿੱਚ ਯੂਜ਼ ਹੁੰਦੇ, ਅੰਡਰ ਵਾਟਰ ਡਰੋਨ ਯੂਜ਼ ਹੁੰਦੇ, ਤੇ ਕਈ ਸਾਡੇ ਜਿਹੜੇ ਕਾਮਾਕਾਜ਼ੀ ਡਰੋਨਸ ਹੈਗੇ, ਇੰਡੀਆ ਬਣਾ ਰਹੀ ਹੈਗੀ ਹੈ। ਇੰਡੀਆ ਦੇ ਵਿੱਚ ਬਹੁਤ ਸਾਰੀ ਕੰਪਨੀਜ਼ ਹੈਗੀਆਂ ਜਿਹੜੀ as of now high end ਦੇ ਡਰੋਨ ਮੈਨੂਫੈਕਚਰ ਕਰ ਰਹੇ ਹੈਗੇ ਆ। ਸੋ ਆਉਣ ਵਾਲੇ ਟਾਈਮ ਦੇ ਵਿੱਚ ਮਲਟੀਪਲ ਜੌਬਸ ਇਹਦੇ ਵਿੱਚ ਅਵੇਲੇਬਲ ਹੈਗੀ ਹੈ, ਜਿਹੜਾ ਵੀ ਕੋਈ ਬੱਚਾ ਡਰੋਨ ਅਸੈਂਬਲਿੰਗ ਜਾਂ ਡਰੋਨ ਟੈਕਨੀਸ਼ੀਅਨ ਕੋਰਸ ਕਰਦਾ ਹੈ ਜਾਂ ਡਰੋਨ ਫਲਾਈਂਗ ਦੀ ਟ੍ਰੇਨਿੰਗ ਲੈਂਦਾ। ਇਸ ਤਰੀਕੇ ਦੀ ਤੁਸੀਂ ਐਡਵਾਈਸ ਕਰ ਸਕਦੇ ਹੋ ਆਪਣੀ ਯੂਥ ਨੂੰ।
ਓਕੇ, ਤੇ ਤੁਹਾਡੇ ਤੋਂ ਇਲਾਵਾ ਹੋਰ ਵੀ ਹੈਗੇ ਨੇ ਜਿਹੜੇ ਸਿਖਾ ਰਹੇ ਹੋਣ?
ਇੰਡੀਆ ਦੇ ਵਿੱਚ ਮੈਮ, ਇੰਡੀਆ ਦੇ ਵਿੱਚ ਬਹੁਤ ਕੰਪਨੀਜ਼ ਹੈਗੀਆਂ ਜਿਹੜੀ ਡਰੋਨ ਬਣਾ ਵੀ ਰਹੀ ਹੈ, ਸਿਖਾ ਵੀ ਰਹੀ ਹੈ। ਤੇ ਦੇਖਣਾ ਇਹ ਹੈ ਵੀ ਜਿਹੜੇ ਬਣਾ ਰਹੇ ਹੈ ਉਹਨਾਂ ਦੀ ਕੀ ਆਪਣੀ ਕੈਪੈਸਿਟੀ ਹੈਗੀ ਹੈ, ਜਿਹੜੇ ਕਰਾ ਰਹੇ ਹੈ, ਸਿਖਾ ਰਹੇ ਹੈ, ਉਹਨਾਂ ਦੀ ਆਪਣੀ ਕੀ ਕੈਪੈਸਿਟੀ ਹੈਗੀ ਹੈ, ਠੀਕ ਹੈ। According to the capacity, according to the technical staff, people are doing that particular thing.
ਤੇ ਉਮੀਦ ਕਰਦੇ ਹਾਂ ਜਿਹੜੇ ਬੱਚੇ ਇੱਛੁਕ ਹੈਗੇ ਨੇ ਡਰੋਨ ਬਣਾਉਣ ਦੇ ਵੀ ਤੇ ਉਡਾਉਣ ਦੇ ਵੀ, ਹਨਾ, ਉਹ ਤੁਹਾਡੇ ਤੱਕ ਪਹੁੰਚ ਜ਼ਰੂਰ ਕਰਨਗੇ।
ਬਿਲਕੁਲ।
ਤੇ ਬਹੁਤ ਸਾਰੇ ਬੱਚਿਆਂ ਨੂੰ ਰੋਜ਼ਗਾਰ ਵੀ ਮਿਲੇਗਾ ਇਸ ਮਾਧਿਅਮ ਰਾਹੀਂ, ਹਨਾ। ਸੋ ਗੱਲਬਾਤ ਕਰਨ ਲਈ ਸ਼ੁਕਰੀਆ।
Thank you so much.
ਤੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਨੈਕਸਟ ਟਾਈਮ ਫੇਰ ਅਜਿਹੀ ਪਰਸਨੈਲਿਟੀ ਨਾਲ ਤੁਹਾਡੇ ਰੂਬਰੂ ਕਰਵਾਵਾਂਗੇ। ਤਦ ਤੱਕ ਲਈ ਧੰਨਵਾਦ।